ਮੈਂ ਜੀ ਸਾਰਿਆਂ ਨੂੰ, ਸਾਡੇ ਇਸ ਇਲਾਕੇ ਦੇ ਨਿਵਾਸੀਆਂ ਨੂੰ, ਸਾਰੀ ਸੰਗਤ ਨੂੰ ਇਸ ਸ਼ਿਵਰਾਤਰੀ ਦੀ ਬਹੁਤ ਵਧਾਈ ਦਿੰਦਾ ਔਰ ਜੋ ਵੀ ਸਾਡੇ ਗੁਰੂਆਂ ਪੀਰਾਂ ਨੇ, ਸਾਡੇ ਸ਼ਿਵਜੀ ਮਹਾਰਾਜ ਨੇ ਜੋ ਵੀ ਸਾਨੂੰ ਸਿੱਖਿਆ ਦਿੱਤੀ, ਮੈਂ ਇਹੀ ਬੇਨਤੀ ਕਰੂੰਗਾ ਕਿ ਆਹ ਦੁਨੀਆਦਾਰੀ ਨੂੰ ਛੱਡ ਕੇ ਸੱਚੇ ਮਨੋਂ ਅਸੀਂ ਜੋ ਸਾਡਾ ਇਲਾਕਾ ਜਾਂ ਜੋ ਸਾਡੀ ਇੱਥੇ ਪਬਲਿਕ ਹੈ, ਜੋ ਜ਼ਰੂਰਤਮੰਦ ਆ, ਅਸੀਂ ਉਸ ਰੱਬ ਨੂੰ ਹਾਜ਼ਰ ਜਾਣ ਕੇ ਉਹਦੀ ਸੇਵਾ ਕਰਨੀ ਚਾਹੀਦੀ ਹੈ ਸਾਨੂੰ। ਇਕੱਲੇ ਮੱਥੇ ਟੇਕਣ ਨਾਲ ਨਹੀਂ, ਸਾਨੂੰ ਜਿਹੜੇ ਸਾਡੇ ਗੁਰੂ ਪੀਰ ਉਹਨਾਂ ਦੀ ਸਿੱਖਿਆ ਵੀ ਅੰਦਰ ਲੈ ਕੇ ਤੇ ਸਾਡੇ ਸਮਾਜ 'ਚ ਇੱਕ ਦੂਜੇ ਨਾਲ ਰਲ ਮਿਲ ਕੇ ਚੱਲਣਾ ਚਾਹੀਦਾ। ਮੈਂ ਅੱਜ ਇੱਥੇ ਸਾਰਿਆਂ ਨੇ ਮੈਨੂੰ ਜਿਸ ਤਰੀਕੇ ਨਾਲ ਸਨਮਾਨਿਤ ਕੀਤਾ, ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਅੱਜ ਇੱਥੇ ਇਸ ਜਗ੍ਹਾ ਤੇ ਖਲੋ ਕੇ ਮੈਂ ਇਹ ਪ੍ਰਣ ਕਰਦਾ ਕਿ ਇਹੋ ਜਿਹੇ ਧਰਮ ਸਥਾਨਾਂ ਤੇ ਸਿਆਸਤ ਨਹੀਂ ਹੋਏਗੀ, ਸਿਆਸਤ ਇੱਥੋਂ ਬਾਹਰ ਰਹੇਗੀ ਔਰ ਇਹੋ ਜਿਹੇ ਧਰਮ ਸਥਾਨ ਜਿਹੜੇ ਸਾਂਝੇ ਧਰਮ ਸਥਾਨ ਆ, ਇਰਰਿਸਪੈਕਟਿਵ ਵੀ ਅਸੀਂ ਕੋਈ ਸਿੱਖ ਆ, ਕੋਈ ਹਿੰਦੂ ਆ, ਹੈ ਤੇ ਸਾਰੇ ਅਸੀਂ ਇਨਸਾਨ ਆ। ਇਨਸਾਨ ਜੰਮਦੇ ਉਸ ਤੋਂ ਬਾਅਦ ਠੀਕ ਆ, ਕੋਈ ਕਿਸੇ ਧਰਮ ਨਾਲ, ਕੋਈ ਕਿਸੇ ਧਰਮ ਨਾਲ, ਮਤਲਬ ਅਸੀਂ ਸਾਰਿਆਂ ਨੇ ਹਰ ਧਰਮ ਦਾ ਸਤਿਕਾਰ ਕਰਨਾ ਔਰ ਹਰ ਧਰਮ ਨੂੰ ਸਤਿਕਾਰ ਦੇਣਾ। ਸੋ ਮੈਂ ਅੱਜ ਦੁਬਾਰਾ ਫੇਰ ਸਾਰਿਆਂ ਨੂੰ ਵਧਾਈ ਦੇਣਾ, ਸ਼ਿਵਰਾਤਰੀ ਦੀ ਬਹੁਤ ਬਹੁਤ ਵਧਾਈ, ਇੰਨਾ ਹੀ ਕਹਿਣਾ।
ਸਰ, ਇੱਕ ਜਿਹੜਾ ਨਗਰ ਕੌਂਸਲ ਚੋਣਾਂ ਤਰਨਤਾਰਨ ਚੱਲ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਵੋਟਰ ਸਪੋਰਟਰ?
ਦੇਖੋ ਜੀ, ਨਗਰ ਕੌਂਸਲ ਜਿਹੜੀ ਚੋਣ ਹੈ, ਮੈਂ ਹਮੇਸ਼ਾ ਇਹ ਕਹਿੰਦਾ ਕਿ ਜਿਹੜੀਆਂ ਇਹ ਇਲੈਕਸ਼ਨਾਂ ਨੇ, ਇਹ ਸਾਡੇ ਜਿਹੜੇ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਲੜਾਈ ਲੜ ਕੇ ਆਜ਼ਾਦੀ ਦੀ ਇਸ ਮੁਲਕ ਨੂੰ ਆਜ਼ਾਦ ਕਰਾਇਆ, ਸਾਡੀ ਉਹ ਲੜਾਈ ਜਿਹੜੀ ਸਾਡੀ ਇੱਕ ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ ਸਾਨੂੰ ਉਹਨਾਂ ਨੇ, ਤਾਂ ਕਿ ਅਸੀਂ ਆਪਣੇ ਹੁਕਮਰਾਨ ਆਪ ਚੁਣੀਏ, ਜਿਨ੍ਹਾਂ ਨੇ ਸਾਨੂੰ ਲੀਡ ਕਰਨਾ, ਜਿਨ੍ਹਾਂ ਸਾਡੇ ਲਾਅ ਬਣਾਉਣੇ, ਕਾਨੂੰਨ ਬਣਾਉਣੇ ਜਾਂ ਜਿਨ੍ਹਾਂ ਨੇ ਸਾਡੇ ਕੰਮ ਕਰਨੇ ਨੇ। ਇਹ ਇੱਕ ਸਾਨੂੰ ਮੌਕਾ ਦਿੱਤਾ ਵਾ ਕਿ ਜਿਹਦੇ ਸਾਨੂੰ ਬੰਦਾ ਚੁਣਿਆ ਕੰਮ ਸਹੀ ਨਹੀਂ ਕਰਦਾ, ਉਹਨੂੰ ਬਦਲਣ ਲਈ ਸਾਡੇ ਕੋਲ ਇੱਕ ਆਪਸ਼ਨ ਹੁੰਦੀ ਹੈ ਕਿ ਅਸੀਂ ਉਸ ਬੰਦੇ ਨੂੰ ਇਹ ਕਹਿ ਸਕੀਏ ਵੀ ਅਸੀਂ ਤੈਨੂੰ ਨਹੀਂ ਰੱਖਣਾ, ਅਸੀਂ ਨਵੇਂ ਬਦਲਾਅ ਲਿਆਉਣਾ। ਪਰ ਅਫਸੋਸ ਦੀ ਗੱਲ ਇਹ ਹੈ ਕਿ ਜੋ ਹੁਣ ਪਿਛਲੇ ਸਮੇਂ 'ਚ ਹੋਇਆ, ਖਾਸ ਕਰਕੇ ਸਰਕਾਰ ਨੇ ਜੋ ਬਦਲਾਅ ਲੋਕਾਂ ਨੇ ਲਿਆਂਦਾ, ਪਿਛਲੀਆਂ ਰਵਾਇਤੀ ਪਾਰਟੀਆਂ ਦੀ ਗਲਤੀਆਂ ਨਾਲ ਇਹ ਬਦਲਾਅ ਆਇਆ, ਕਿਉਂਕਿ ਜੋ ਪਿਛਲੀਆਂ ਸਰਕਾਰਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਸੀ ਔਰ ਇਹਨਾਂ ਨੇ ਉਹ ਬਦਲਾਅ ਦਾ ਮਿਸਯੂਜ਼ ਇੰਨਾ ਕੁ ਕਰਤਾ ਵੀ ਖਾਸ ਕਰਕੇ ਮੈਂ ਤਰਨਤਾਰਨ ਬਾਰੇ ਗੱਲ ਕਹਿਣਾ ਚਾਹੂੰਗਾ ਕਿ ਇੱਥੋਂ ਦਾ ਜਿਹੜਾ ਐਮਐਲਏ ਆ, ਜਿੰਨਾ ਕੁ ਜ਼ਿਆਦਾ ਇਸ ਐਮਐਲਏ ਨੇ ਸਾਡੇ ਇਸ ਇਲਾਕੇ ਦੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ, ਵੀ ਲੋਕਾਂ ਕੋਲ ਇੱਕ ਚੋਇਸ ਆ ਵੀ ਹੁਣ ਤੁਸੀਂ ਇੱਕ ਉਸ ਬਦਲਾਅ 'ਚ ਵੀ ਬਦਲਾਅ ਲਿਆ ਸਕਦੇ ਹੋ ਔਰ ਆਪਣੇ ਚੰਗੇ ਕੈਂਡੀਡੇਟ ਨੂੰ ਚੁਣੋ। ਮੈਂ ਬਤੌਰ ਇੱਕ ਕਾਂਗਰਸ ਦਾ ਨੁਮਾਇੰਦਾ ਹੋਣ ਦੇ ਨਾਤੇ ਇਹੀ ਬੇਨਤੀ ਕਰੂੰਗਾ ਕਿ ਕਾਂਗਰਸ ਇੱਕ ਪਾਰਟੀ ਹੈ ਜੋ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਹੈ, ਹਰ ਧਰਮ ਦਾ ਸਤਿਕਾਰ ਕਰਦੀ ਹੈ ਔਰ ਕਾਂਗਰਸ ਇੱਕ ਡਿਵੈਲਪਮੈਂਟ ਪੱਖੀ ਪਾਰਟੀ ਹੈ। ਤੁਸੀਂ ਜਿਹੜੇ ਜਿਹੜੇ ਇਲਾਕੇ 'ਚ, ਮੈਂ ਇਹੀ ਬੇਨਤੀ ਕਰੂੰਗਾ ਵੀ ਕਾਂਗਰਸੀ ਖੜ੍ਹੇ ਨੇ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਅੱਜ ਹਰ ਬੰਦੇ ਦੇ ਮੂੰਹ ਤੇ ਵੀ ਸਰਕਾਰ ਕਾਂਗਰਸ ਦੀ ਆਉਣ ਵਾਲੀ ਅਗਲੀ। ਜੇ ਇਹਨਾਂ ਦਾ ਸਾਲ ਰਹਿ ਗਿਆ ਜੀ ਜਾਂ ਡੇਢ ਸਾਲ, ਜੇ ਇਹਨਾਂ ਕਹਿਣਗੇ ਜੀ ਅਸੀਂ ਬਹੁਤ ਕੰਮ ਕੀਤਾ, ਕੰਮ ਤੁਹਾਡੇ ਸਾਹਮਣੇ ਕੋਈ ਨਹੀਂ ਹੋਇਆ, ਨਾ ਇਹਨਾਂ ਨੇ ਅਗਲੇ ਡੇਢ ਸਾਲ 'ਚ ਕਰ ਸਕਣਾ, ਕਿਉਂਕਿ ਡਿਵੈਲਪਮੈਂਟ ਵੱਲ ਸਰਕਾਰ ਦਾ ਧਿਆਨ ਹੀ ਨਹੀਂਗਾ। ਸੋ ਮੈਂ ਤੇ ਇਹੀ ਬੇਨਤੀ ਕਰੂੰਗਾ ਕਿ ਇਹਨਾਂ ਨੂੰ ਇੱਕ ਸ਼ੀਸ਼ਾ ਵਿਖਾਓ, ਸ਼ਾਇਦ ਇਹਨਾਂ ਨੂੰ ਇੱਥੋਂ ਹਾਰ ਮਿਲੇ ਤੇ ਸ਼ਾਇਦ ਇਹ ਵੀ ਕਿਤੇ ਸਾਲ ਡੇਢ ਸਾਲ ਕੋਈ ਚੰਗਾ ਕੰਮ ਕਰ ਲੈਣ ਵੀ ਸਾਨੂੰ ਲੋੜ ਹੈ, ਹੁਣ ਲੋਕ ਸਾਡੇ ਨਾਲ ਨਹੀਂ। ਮੈਂ ਤੇ ਇਹੀ ਬੇਨਤੀ ਕਰੂੰਗਾ ਕਿ ਸਾਰੇ ਕਾਂਗਰਸ ਦੇ ਉਮੀਦਵਾਰ ਨੂੰ ਵੋਟਾਂ ਪਾਈਆਂ ਜਾਣ।
ਧੰਨਵਾਦ। ਹਾਂਜੀ ਜੀ, ਲਾਲੀ ਢਾਲਾ ਜੀ ਤੁਹਾਡੇ ਕੋਲ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜਿੰਨੇ ਵੀ ਮੇਰੇ ਵੱਡੇ ਪ੍ਰਧਾਨ ਸਾਹਿਬ, ਸਾਡੇ ਬਾਊ ਜੀ, ਜਿੰਨੇ ਵੀ ਮੇਰੇ ਭਰਾ ਵੱਡੇ ਛੋਟੇ ਜਿੰਨੇ ਵੀ ਸਾਰੇ ਪਹੁੰਚੇ ਨੇ, ਮੈਂ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਔਰ ਉਹਨਾਂ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਵਾਂ ਔਰ ਪ੍ਰਭੂ ਸ਼ੰਕਰ ਜੀ ਨੂੰ ਸਾਰਿਆਂ ਨੂੰ ਕਹਿੰਦਾ ਵਾਂ ਕਿ ਸਾਰੇ ਚੜ੍ਹਦੀ ਕਲਾ 'ਚ ਰਹਿਣ। ਔਰ ਲਾਲੀ ਢਾਲਾ ਜੀ ਸਾਡੇ ਕੋਲ ਪਹੁੰਚੇ ਆ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਜੈ ਸ਼੍ਰੀ ਰਾਮ, ਜੈ ਪ੍ਰਭੂ ਰਾਮ।